ਗਿਆ ਗਿਆ ਗਿਆ। ਫਿਰ ਉਹ ਤੇ ਸਾਬਤ ਹੋਇਆ?
ਨਹੀਂ ਹੋਇਆ।
ਫਿਰ ਕਿਵੇਂ ਵੋਟਾਂ ਦੇ ਦਈਏ ਬਈ?
ਕੇਜਰੀਵਾਲ ਤਾਂ ਹੁਣੀ ਪਿਆ।
ਢੰਗ ਨਾਲ ਗੱਲ ਕਰਾਂਗੇ ਆਪਾਂ, ਹੁੱਲੜਬਾਜ਼ ਨਹੀਂ ਹੈਗਾ।
ਨਾ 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 ਬਾਈ, ਜਮੇ ਜਮੇ
ਜੇ ਕੇਜਰੀਵਾਲ ਤੇ ਐਲੀਗੇਸ਼ਨ ਆਮ ਆਦਮੀ, ਅਸੀਂ ਇੱਕ ਡੀਪੀਆਂ ਲਾਈਆਂ ਸੀ, ਮੈਂ ਵੀ ਕਹਿਣਾ ਕਿ ਮਜੀਠੀਆ ਚਿੱਟਾ ਵੇਚਦਾ, ਸਾਰਿਆਂ ਨੇ ਲਾਈ ਇੱਕ ਡੀਪੀ ਨਾ?
ਹਾਂ ਬਾਈ।
ਉਸ ਤੋਂ ਬਾਅਦ ਕੇਜਰੀਵਾਲ ਤੋਂ ਆ ਕੇ ਮਾਫੀ ਮੰਗ ਗਿਆ ਬਈ। ਚਿੱਟਾ ਹਾਲੇ ਤੱਕ ਬੰਦ ਨਹੀਂ ਹੋਇਆ। ਸ਼ੇਰਪੁਰ ਦੇ ਧਰ ਸ਼ੇਰਪੁਰ
ਉਹੀ ਗੱਲ ਕਹਿਣਾ, ਨੌਜਵਾਨ ਬੈਠੇ ਨੇ ਉੱਥੇ।
ਚ ਪੈਂਦਾ ਕੀ ਇਹ ਕਿਉਂ ਲੱਗਿਆ ਪਿਆ, ਪਤਾ ਕਿਸੇ ਨੂੰ?
ਉਹ ਨੌਜਵਾਨ ਬੈਠੇ ਨੇ ਜੀ, ਆਪ ਉਹ ਕਰਦੇ ਨੇ ਰਾਖੀ। ਇਹ ਰਾਖੀ ਕਿਹਦੀ ਬਣਦੀ ਸੀ ਕਰਨੀ?
ਇਹ ਗੱਲ ਇਹ ਭੁੱਲ ਜਾਂਦੇ ਆ, ਆਏ ਨਹੀਂ।
ਇਹ ਬੋਲ ਪਏ ਜੀ।
ਇਹ ਬੋਲ ਬੋਲ ਕੇ ਭੱਜ ਉਹ ਨਾ ਤੇ ਨਾ ਦਾ ਜਵਾਬ ਤਾਂ ਦੇਵਾਂਗੇ।
ਮੇਰੇ ਲਈ ਤਾਂ ਇੱਥੇ ਪੁਲਿਸ ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਚੱਕ ਕੇ ਜੇਲ੍ਹ 'ਚ ਸਿੱਟਿਆ ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ, ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਨਹੀਂ ਐਨਐਸਏ ਵੀ, ਐਨਐਸਏ ਲਾਉਂਦੇ ਆ, ਐਨਐਸਏ ਲਾਉਂਦੇ ਆ।
ਜੇ ਝੋਟੇ ਵਰਗੇ ਜਿਹੜੇ ਨਸ਼ਾ
ਲਾਉਂਦੇ ਆ। ਕੋਈ ਬੋਲਿਆ ਵੀ ਨਹੀਂ।
ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੰਤਰੀ ਜੀ ਬੋਲਣਗੇ, ਇਹਨਾਂ ਦੀ ਗੱਲ ਸੁਣਨੀ ਆ, ਵੋਟ ਪਾਉਣੀ ਆ ਨਾ ਪਾਉਣੀ ਆ, ਉਸ ਤੋਂ ਬਾਅਦ ਆਪਣੀ ਰਣਨੀਤੀ ਬਣੂਗੀ, ਉਹ ਦੇਖਾਂਗੇ। ਜਿਹੜੀ ਇਕਾਈ ਕਹਿੰਦੀ ਆ ਇੱਕ ਵੀ ਜ਼ੋਰ ਲਾ ਲੇ, ਚਾਹੇ ਬੰਦੇ ਹੋਰ ਚਾਰ ਲਾ ਲੈਣ, ਆਪਾਂ ਦੂਜੇ ਪਾਸੇ ਨਾ ਪਵਾਉਣ ਵਾਲੇ ਤਾਂ
ਬੋਲੇ। ਡਾਂਗ ਫੇਰਨਾ। ਕਰਦੇ ਪੁਲਿਸ ਵਾਲੇ। ਆਹ ਦੇਖੋ ਜੀ, ਆਹ ਧੱਕਾ ਕਰਦੇ ਆ ਪੁਲਿਸ ਵਾਲੇ। ਆਹ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਉਹ ਮਾਂ ਮੇਰੀ, ਉਹ ਮਾਂ ਮੇਰੀ, ਉਹ ਮਾਂ ਮੇਰੀ, ਗੱਲ ਤਾਂ ਸੁਣ ਲਓ। ਅਸੀਂ ਜਵਾਬ ਸਵਾਲ ਕਰਨੇ ਉਹਨਾਂ ਨੂੰ, ਸਾਡਾ ਕੀ ਕਹਿਣਾ ਕੁਛ?
ਚਲੋ ਚਲੋ, ਕਰੋ ਕਰੋ ਕਰੋ।
ਅਸੀਂ ਜਵਾਬ ਸਵਾਲ ਕਰਨੇ ਨੇ। ਸਾਨੂੰ 4 ਸਾਲ ਹੋ ਗਏ ਫਿਰਦਿਆਂ ਨੂੰ ਉੱਥੇ।
ਸ਼ਰੇਆਮ ਧੱਕਾ ਕਰਦੇ ਆ ਪੁਲਿਸ ਵਾਲੇ।
ਕੀ ਕਰਨਾ ਹੈ?
ਖੜਤਾ ਜਾ ਬੇਬੇ, ਖੜ ਜਾਓ। ਪਹਿਲਾਂ ਉਹਨਾਂ ਨੂੰ ਬੋਲ ਲੈਣ ਦੇ, ਉਹਨਾਂ ਨੂੰ ਸਵਾਲ ਕਰਨੇ।
ਅਸੀਂ ਬੋਲਣ ਨਹੀਂ ਦੇਣਾ।
ਆਪਾਂ ਸਵਾਲ ਕਰਾਂਗੇ।
ਬੋਲਣ ਨਹੀਂ ਦੇਣਾ। ਅਸੀਂ ਜਵਾਬ ਸਵਾਲ ਪੁੱਛਣੇ ਨੇ ਉਹਨੂੰ।